ਪ੍ਰਧਾਨ ਸਾਹਿਬ, ਮੰਤਰੀ ਸਾਹਿਬ ਨੇ ਆਪਣੀ ਗੱਲ ਤਾਂ ਵਧੀਆ ਸੁਣੀ, ਹੁਣ ਅੱਗੇ ਦੇਖਦੇ ਹਾਂ ਕੀ ਬਣ।
तो बात सही है ਵਿੱਕੀ तेरी, लेकिन इसकी एक बार बदली तो करवानी करवानी है, चाहे इसके लिए जो मर्जी करना पड़े।
ਉਹ ਪ੍ਰਧਾਨ ਜੀ, ਉਹ ਤਾਂ ਠੀਕ ਹੈ ਯਾਰ, ਭੁੱਖ ਲੱਗ ਰਹੀ ਹੈ, ਰੋਟੀ ਰਾਟੀ ਤਾਂ ਖਵਾ ਦਿਓ ਯਾਰ, ਹੱਦ ਹੋ ਗਈ ਯਾਰ।
सरदार जी, गाड़ी ढाबे पे रोक लेना, चलो खाना खा लेते हैं।
ਹਾਂਜੀ ਪ੍ਰਧਾਨ ਜੀ, ਰੋਕਣਾ।
ਆ ਗਿਆ ਢਾਬਾ ਯਾਰ, ਰੋਕ ਲਾ, ਭੁੱਖ ਲੱਗੀ ਪਈ ਹੈ ਯਾਰ।
ਰੋਟੀ ਤਾਂ ਬਹੁਤ ਸਵਾਦ ਸੀ, ਨਾਲੇ ਪੈਸੇ ਵੀ ਘੱਟ ਲੱਗੇ ਆ।
ਸਹੀ ਗੱਲ ਹੈ ਯਾਰ, ਰੋਟੀ ਦਾ ਨਾ ਜਮਾ ਹੀ ਨਜ਼ਾਰਾ ਆ ਗਿਆ।
ਪ੍ਰਧਾਨ ਜੀ, ਕੱਲ ਦਾ ਕੀ ਪ੍ਰੋਗਰਾਮ ਹੈ ਜੀ?
प्रोग्राम का क्या मतलब, धरना तो लगेगा ही लगेगा, डीसी साहब को लिख कर दिया हुआ है।
ਚਲੋ ਠੀਕ ਆ ਪ੍ਰਧਾਨ ਜੀ, ਕਰ ਦਈਏ ਲੋਕਾਂ ਨੂੰ ਅਪੀਲ, ਬਣਾ ਦਈਏ ਵੀਡੀਓ, ਪਾ ਦਈਏ ਗਰੁੱਪਾਂ 'ਚ ਜੀ।
ਬਲਵਿੰਦਰ ਬਾਈ, ਵੀਡੀਓ ਬਣਾ ਕੇ ਪਾ ਦਿਓ, ਕੱਲ ਇਕੱਠ ਹੋਣਾ ਚਾਹੀਦਾ ਪੂਰਾ। ਆਪਾਂ ਮੰਗਾਂ ਮਨਾ ਕੇ ਹੀ ਉੱਠਣਾ, ਓਨਾ ਟਾਈਮ ਉੱਠਣਾ ਨਹੀਂ, ਚਾਹੇ ਮਹੀਨਾ ਲੱਗ ਜੇ। ਕਿਉਂ ਪ੍ਰਧਾਨ ਸਾਹਿਬ?
ਚਲ ਠੀਕ ਹੈ ਯਾਰ, ਗੱਡੀ ਹੌਲੀ ਕਰ ਲੈ ਯਾਰ, ਆਪਾਂ ਵੀਡੀਓ ਬਣਾ ਲਈਏ ਤੇ ਵੀਡੀਓ ਪਾ ਦਈਏ ਗਰੁੱਪਾਂ 'ਚ। ਸਾਰੇ ਹੀ ਮੁਲਾਜ਼ਮ ਸਾਥੀਆਂ ਨੂੰ ਜੈ ਵਾਲਮੀਕੀ। ਆਉਣ ਵਾਲੇ ਸਮੇਂ 'ਚ ਪ੍ਰਧਾਨ ਜੀ ਨੇ ਕਿਹਾ ਸੀ ਕਿ ਹੋ ਸਕਦਾ ਕਿ ਇਹ ਲੰਬਾ ਸੰਘਰਸ਼ ਜੋ ਆਊਟਸੋਰਸਿੰਗ ਮੁਲਾਜ਼ਮਾਂ ਲਈ ਮਿੱਥਿਆ ਜਾਊਗਾ ਤੇ ਉਹ ਸਮਾਂ ਲੱਗਦਾ ਦੋਸਤੋ ਆ ਚੁੱਕਿਆ ਗਾ।
ਜਿਹੜੀ ਅੰਦਰ ਗਈ ਸੀਗੀ ਵੀ ਤੁਸੀਂ ਸਾਰੇ ਤੇ ਵਿਕਰਮ ਜੀ ਦੇ ਨਾਲ ਕੱਲ ਦੀ ਜਿਹੜੀ ਰੂਪਰੇਖਾ ਬਣਾਣੀ ਆ।
ਕਮਿਸ਼ਨਰ।
ਗੁਪਤਾ ਜੀ, ਮੇਨ ਬੰਦੇ ਧਰਨੇ 'ਚ ਕਿਹੜੇ ਕਿਹੜੇ ਜਿਹੜੇ ਜ਼ਿਆਦਾ ਤੰਗ ਕਰਦੇ ਨੇ?
ਧਰਨੇ ਵਿੱਚ ਸਰ ਬੰਦੇ ਤਾਂ ਬਹੁਤ ਜ਼ਿਆਦੇ ਆ, ਪਰ ਬਲਵਿੰਦਰ ਥੋੜਾ ਜ਼ਿਆਦਾ ਖਰਾਬ ਕਰ ਰਿਹਾ। ਜਿਹੜੀ ਇਹ ਭੀੜ ਵਧੀ ਹੈ ਨਾ, ਇਹ ਸਾਰੀ ਬਲਵਿੰਦਰ ਕਰਕੇ ਹੀ ਆ।
ਇਹ ਕੋਈ ਪੱਕਾ ਮੁਲਾਜ਼ਮ ਆ ਕਿ ਕੱਚਾ?
ਨਹੀਂ ਸਰ, ਕੱਚਾ ਮੁਲਾਜ਼ਮ ਹੀ ਆ। ਜਿਹੜੇ ਭੀੜ ਹੋਈ ਆ ਉਹ ਸਾਰੇ ਕੱਚੇ ਮੁਲਾਜ਼ਮਾਂ ਦੀ ਆ, ਪੱਕੇ ਤਾਂ ਆਪਾਂ ਰੋਕ ਰੱਖੇ ਆ।
ਪ੍ਰਧਾਨ ਨੂੰ ਬੁਲਾਓ, ਮੀਟਿੰਗ ਰੱਖੋ।
ਹਾਂਜੀ ਸਰ।
ਰੋਜ਼ ਦੀ ਰੋਜ਼ ਆਪਣੇ ਕੋਈ ਮੰਤਰੀ ਆਇਆ ਰਹਿੰਦਾ ਹੈ। ਆਪਣੇ ਸਫਾਈ ਦਾ ਕੰਮ ਬੰਦ ਹੋਇਆ ਪਿਆ ਹੈ, ਇਹਨਾਂ ਨੂੰ ਧਰਨੇ ਤੋਂ ਉਠਾਓ ਤੇ ਕੰਮ ਤੇ ਭੇਜੋ। ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਮੈਨੂੰ ਇਹ ਕੰਮ ਤੇ ਚਾਹੀਦੇ ਆ।
ਜੀ ਸਰ, ਮੈਂ ਉਹਨਾਂ ਦਾ ਕਰਦਾ ਕੋਈ ਹੱਲ। ਚਲੋ ਠੀਕ ਆ ਸਰ। ਤੇ ਉਹ ਸਰ ਬਲਵਿੰਦਰ ਦਾ ਕੀ ਕਰਨਾ?
ਕਰਦੇ ਆ ਬਲਵਿੰਦਰ ਦਾ ਹੱਲ।
ਹੋਰ ਬਲਵਿੰਦਰ ਬਾਈ, ਕੀ ਹਾਲ ਹੈ?
ਕੀ ਹਾਲ ਆ?
ਠੀਕ ਹੋ?
ਬਹੁਤ ਵਧੀਆ।
ਬਾਈ, ਧਰਨਾ ਚੱਕ ਵੀ ਦਿੱਤਾ, ਮੰਨ ਲਈ ਸਰਕਾਰ ਨੇ ਗੱਲਾਂ?
ਹਾਂ ਗੁਰਪ੍ਰੀਤ, ਧਰਨਾ ਚੱਕਤਾ ਯਾਰ। ਯੂਨੀਅਨ ਤੇ ਅਫਸਰਾਂ ਦੀ ਮੀਟਿੰਗ ਹੋਈ ਸੀਗੀ, ਪਤਾ ਨਹੀਂ ਉੱਥੇ ਕੀ ਗੱਲਬਾਤ ਹੋਈ ਹੈ ਤੇ ਆ ਕੇ ਧਰਨਾ ਇੱਥੇ ਚੱਕਤਾ।
ਮੀਟਿੰਗ 'ਚ ਕੀ ਗੱਲ ਹੋਈ, ਪਤਾ ਨਹੀਂ ਲੱਗਿਆ?
ਪਤਾ ਨਹੀਂ ਕੀ ਹੋਇਆ ਯਾਰ, ਪਤਾ ਨਹੀਂ ਪ੍ਰਧਾਨ ਡਰ ਗਿਆ ਕਿ ਹੱਥ ਝਾੜ ਕਰਤੀ ਹੈ ਯਾਰ।
ਹੋਰ ਕੋਈ ਗੱਲਬਾਤ ਬਾਈ?
ਚਲ ਹੋਰ ਤਾਂ ਕੀ ਦੱਸਾਂ ਯਾਰ, ਸਾਰਿਆਂ ਨੂੰ ਕੰਮ ਤੇ ਰੱਖ ਲਿਆ ਗਾ, ਮੇਰੇ ਬਾਰੇ ਪਤਾ ਨਹੀਂ ਕੀ ਹੋ ਗਿਆ। ਮੈਨੂੰ ਕਹਿੰਦੇ ਵੀ ਅਫਸਰਾਂ ਨੂੰ ਪੁੱਛ ਕੇ ਦੱਸਾਂਗੇ। ਦਫ਼ਤਰ ਆਇਆ ਸੀ ਯਾਰ, ਚੱਲ ਕਰਦੇ ਆ ਪਤਾ ਇੱਥੇ ਕੀ ਕਹਿੰਦੇ ਆ।
ਚੱਲ ਚੱਲੀਏ ਬਾਈ।
ਚਲ ਆ ਯਾਰ।
ਬਲਵਿੰਦਰ ਜੀ।
ਹੋਰ ਜੀ ਮੇਟ ਸਾਹਿਬ ਜੀ, ਰਾਮ ਰਾਮ ਜੀ।
ਰਾਮ ਜੀ, ਹੋਰ ਠੀਕ ਹੋ?
ਹਾਂ ਵਧੀਆ ਜੀ।
ਬਲਵਿੰਦਰ ਜੀ, ਹਜੇ ਤੁਸੀਂ ਐਂ ਕਰਿਆ ਕਰੋ ਵੀ ਅਫਸਰਾਂ ਨੇ ਨਾ ਮੈਨੂੰ ਹਜੇ ਕੁਝ ਦੱਸਿਆ ਨਹੀਂ ਹੈ ਤੁਹਾਡੇ ਬਾਰੇ ਵੀ ਤੁਹਾਨੂੰ ਕੰਮ ਤੇ ਲੈਣਗੇ ਕਿ ਨਹੀਂ ਲੈਣਗੇ, ਇਸੇ ਕਰਕੇ ਤੁਸੀਂ ਆਪਦੇ ਆਪਦੇ ਘਰੇ ਰਿਹਾ।
ਮੇਟ ਸਾਹਿਬ ਸਾਰੇ ਤਾਂ ਕੰਮ ਤੇ ਲੈ ਲਏ ਆ ਜੀ, ਤੇ ਮੇਰੇ ਵੇਲੇ ਇਹਨਾਂ ਨੂੰ ਕੀ ਹੋ ਰਿਹਾ ਜੀ, ਮੈਨੂੰ ਕਿਉਂ ਨਹੀਂ ਕੰਮ ਤੇ ਲੈ ਰਹੇ ਜੀ?
ਯਾਰ ਇਹ ਮੈਨੂੰ ਨਹੀਂ ਪਤਾ ਵੀ ਤੈਨੂੰ ਕਿਉਂ ਨਹੀਂ ਲੈ ਰਿਹਾ, ਤੂੰ ਜਾ ਕੇ ਦਫ਼ਤਰ ਪਤਾ ਕਰ ਲੈ। ਮੈਨੂੰ ਹੁਕਮ ਹੋਇਆ ਵੀ ਤੈਨੂੰ ਕੰਮ ਤੇ ਨਹੀਂ ਲੈਣਾ ਯਾਰ।
ਚਲੋ ਠੀਕ ਹੈ ਮੇਟ ਸਾਹਿਬ, ਮੈਂ ਜਾ ਕੇ ਦਫ਼ਤਰੋਂ ਪਤਾ ਕਰ ਲੈਣਾ ਜੀ।
ਪ੍ਰਧਾਨ ਜੀ, ਕੀ ਹਾਲ ਹੈ?
ਠੀਕ ਹੈ ਸੰਨੀ ਯਾਰ।
ਪ੍ਰਧਾਨ ਜੀ, ਕੀ ਗੱਲ ਹੋ ਗਈ? ਮੈਂ ਸੁਣਿਆ ਤੁਹਾਨੂੰ ਕੰਮ ਤੇ ਨਹੀਂ ਲੈ ਰਹੇ।
ਹੋਰ ਯਾਰ ਸੰਨੀ ਯਾਰ, 5-6 ਦਿਨ ਹੋ ਗਏ ਕੰਮ ਤੇ ਜਾਂਦੇ ਨੂੰ ਯਾਰ, ਮੇਟ ਕੰਮ ਤੇ ਨਹੀਂ ਲੈਂਦਾ ਗਾ, ਉਹ ਕਹਿੰਦਾ ਵੀ ਦਫ਼ਤਰੋਂ ਪਤਾ ਕਰੋ। ਸਮਝ ਨਹੀਂ ਆ ਰਹੀ ਯਾਰ, ਟੈਨਸ਼ਨ ਹੋਈ ਪਈ ਹੈ ਯਾਰ, ਕੀ ਕਰਾਂ ਯਾਰ।
ਪ੍ਰਧਾਨ ਜੀ, ਅਫਸਰਾਂ ਦੇ ਪੈਰ ਪੂਰ ਫੜ ਲਓ, ਮਿੰਨਤਾਂ ਤਰਲੇ ਕਰ ਲਓ, ਨੌਕਰੀ ਦਾ ਕੰਮ ਹੈ, ਕੀ ਪਤਾ ਮੰਨ ਹੀ ਜਾਣ। ਨਾਲੇ ਨਵੀਂ ਸਰਕਾਰ ਬਣੀ ਹੈ, ਕੀ ਪਤਾ ਤੁਹਾਨੂੰ ਪੱਕੇ ਹੀ ਕਰ ਦੇਣ।
ਭਰਾਵਾ ਮੈਂ ਤਾਂ ਬਹੁਤ ਮਿੰਨਤਾਂ ਤਰਲੇ ਕਰਕੇ ਦੇਖ ਲਏ ਯਾਰ, ਕੋਈ ਨਹੀਂ ਸੁਣਦਾ ਯਾਰ, ਸਭ ਇੱਥੇ ਪੈਸੇ ਦੇ ਯਾਰ ਨੇ, ਸਭ ਸਾਥ ਛੱਡ ਗਏ ਯਾਰ, ਕੋਈ ਨਹੀਂ ਖੜਦਾ, ਕੋਈ ਨਹੀਂ ਖੜਦਾ ਇੱਥੇ ਯਾਰ।
ਹੋਰ ਕੀ ਬਣਿਆ ਬਲਵਿੰਦਰ ਬਾਈ?
ਕੁਛ ਨਹੀਂ ਬਣਿਆ ਯਾਰ, ਉਹਦੇ ਆਪਾਂ ਤੇਰੇ ਸਾਹਮਣੇ ਗਏ ਵੀ ਸੀਗੇ ਤੇ ਮੈਂ ਤਾਂ ਪੈਰ ਵੀ ਫੜਨ ਨੂੰ ਉਹਨਾਂ ਨੂੰ ਤਿਆਰ ਹੋਇਆ ਪਿਆ ਯਾਰ, ਵੀ ਯਾਰ ਮੇਰੀ ਨੌਕਰੀ ਬਚ ਜੇ ਕਿਵੇਂ ਨਾ ਕਿਵੇਂ, ਪਰ ਕੁਛ ਬਣ ਹੀ ਨਹੀਂ ਰਿਹਾ ਯਾਰ।
ਬਾਈ, ਗੋਲੂ ਵਰਗਿਆਂ ਨਾਲ ਗੱਲ ਕਰਕੇ ਦੇਖ ਲੈ, ਉਹਨਾਂ ਦੇ ਤਾਂ ਅਫਸਰਾਂ ਕਿੰਨੇ ਲਿੰਕ ਹੈ।
ਉਹ ਯਾਰ ਮੈਂ ਗੋਲੂ ਵਰਗਿਆਂ ਨਾਲ ਵੀ ਗੱਲ ਕੀਤੀ ਸੀ ਯਾਰ, ਤੇ ਉਹਨਾਂ ਨੇ ਵੀ ਗੱਲ ਕੀਤੀ ਹੋਣੀ ਆ, ਉਹ ਕਹਿੰਦੇ ਯਾਰ ਤੇਰੇ ਤਾਂ ਅਫਸਰ ਖਿਲਾਫ ਹੀ ਬੜੇ ਹੋਏ ਪਏ ਆ ਯਾਰ।
ਅੱਛਾ।
ਯਾਰ ਮੈਂ ਇਹੋ ਜਿਹਾ ਕੀ ਕਹਿਤਾ ਯਾਰ, ਸਾਰੇ ਅਫਸਰ ਮੇਰੇ ਹੀ ਖਿਲਾਫ ਹੋ ਗਏ ਯਾਰ।
ਸਮਝ ਨਹੀਂ ਆਉਂਦੀ ਯਾਰ ਭੈਣ ਦਨੀ ਦੀ ਵੀ ਕੀ ਕਰੀਏ ਯਾਰ।
ਮੈਂ ਨਾ ਬਾਈ ਨਾਲ ਗੱਲ ਕਰਕੇ ਦੇਖਦਾ। ਸਰਕਾਰ ਭਾਵੇਂ ਉਹਨਾਂ ਦੀ ਨਹੀਂ ਹੈਗੀ, ਲੇਕਿਨ ਬੰਦੇ ਤਾਂ ਉਹਨਾਂ ਦੇ ਇੱਥੇ ਕੰਮ ਕਰ ਰਹੇ ਆ ਨਾ।
ਕੋਈ ਨਾ ਕਹਤਾ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਬੈਠੋ ਗੱਡੀ 'ਚ, ਅੰਦਰ ਬੈਠੋ।
ਬਾਈ, ਬਲਵਿੰਦਰ ਮੇਰਾ ਦੋਸਤ ਹੈ, ਉਹਨੂੰ ਨੌਕਰੀ ਤੋਂ ਕੱਢ
ਕਿਉਂ?
ਬਾਈ, ਧਰਨਾ ਜਿਹਾ ਲਾਇਆ ਸੀ।
ਪ੍ਰਧਾਨ ਬਣਦਾ ਹੋਊਗਾ।
ਬਾਈ, ਉਹ ਗਰੀਬ ਹੈ, ਦੋ ਧੀਆਂ ਦਾ ਪਿਓ ਵੀ ਹੈ, ਉਹਦੇ ਅੱਗੇ ਪਿੱਛੇ ਕੋਈ ਵੀ ਨਹੀਂ ਹੈ, ਬਸ ਉਹ ਪ੍ਰਧਾਨ ਦੀਆਂ ਗੱਲਾਂ 'ਚ ਆ ਗਏ।
ਉਹ ਬਲਵਿੰਦਰ ਆਪਣੇ ਪਿੰਡ ਵਾਲਾ, ਉਹ ਬਥੇਰੇ ਪੈਸੇ ਆ ਉਹਦੇ ਕੋਲੇ, ਹੁਣ ਤਾਂ ਘਰ ਵੇਚਿਆ, ਬੜਾ ਲੁੱਟਦਾ ਲੋਕਾਂ ਨੂੰ।
ਕੋਈ ਨਾ, ਕਰਦੇ ਆ ਹੱਲ।
ਚਲੋ ਠੀਕ ਹੈ ਬਾਈ ਜੀ।
ਉਹ ਗੁਰਪ੍ਰੀਤ, ਉਹ ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਬਾਈ ਨਾਲ ਮੈਂ ਆਪੇ ਗੱਲ ਕਰ ਲੂੰ। ਬਸ ਉਹਨੂੰ ਕਹਿ ਤੂੰ 20-25 ਹਜ਼ਾਰ ਦਾ ਹੱਲ ਕਰਕੇ ਰੱਖੇ, ਨੌਕਰੀ ਪੱਕੀ ਹੋ ਜਾ ਯਾਰ। ਠੀਕ ਹੈ, ਕਰਦਾ ਮੈਂ ਬਾਈ ਨਾਲ ਗੱਲ।
ਇੱਕ ਉਹ ਗੁਰਪ੍ਰੀਤ, ਬਾਈ ਨਾਲ ਗੱਲ ਹੋਈ ਯਾਰ ਤੇਰੀ?
ਬਾਈ ਨਾਲ ਗੱਲ ਤਾਂ ਹੋ ਗਈ, ਬਾਈ ਕਹਿੰਦਾ ਦੇਖਦੇ ਹਾਂ ਆਪਾਂ, ਕਰਦੇ ਹਾਂ ਕੋਈ ਹੱਲ। ਬਸ ਸਾਰਾ ਨਾ ਡਰਾਈਵਰ ਨੇ 20-25 ਹਜ਼ਾਰ ਰੁਪਈਆ ਮੰਗਿਆ।
ਉਹ ਯਾਰ ਤੈਨੂੰ ਤਾਂ ਪਤਾ ਤਾਂ ਹੈਗਾ ਯਾਰ ਵੀ ਆਟੇ ਕੰਨੀ ਉਹਦਾ ਤੰਗ ਹੋਏ ਪਏ ਆ, ਉਹਨੂੰ 20-25 ਹਜ਼ਾਰ ਰੁਪਏ ਕਿੱਥੋਂ ਦੇ ਦਾਂਗੇ ਯਾਰ।
ਚਲੋ ਠੀਕ ਹੈ ਬਾਈ ਜੀ, ਫਿਰ ਬਾਈ ਜੀ ਕਹਿੰਦੇ ਸੀ ਕੱਲ ਆਪਾਂ ਗੱਲ ਕਰਦੇ ਹਾਂ, 11-12 ਵਜੇ ਤੱਕ ਹੱਲ ਕਰਾ ਦਾਂਗੇ ਤੁਹਾਡਾ। ਕੋਈ ਗੱਲ ਨਹੀਂ।
ਚੱਲ ਠੀਕ ਆ ਗੁਰਪ੍ਰੀਤ ਯਾਰ, ਮੈਂ ਬੱਚੇ ਲੈ ਕੇ ਆਉਣਾ ਗਾ, ਟਾਈਮ ਹੋਇਆ ਪਿਆ, ਫਿਰ ਮਿਲਦੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਚਲੋ ਟੈਨਸ਼ਨ ਨਹੀਂ, ਆਪਾਂ ਕਰਦੇ ਹਾਂ ਕੋਈ ਹੱਲ, ਹੈ ਨਾ।
ਬਾਈ, ਬਲਵਿੰਦਰ ਬੰਦਾ ਚੰਗਾ ਯਾਰ, ਮਾੜੀ ਹੋਈ ਉਹਦੇ ਨਾਲ। ਸਮਾਜ ਨਾਲ ਖੜਦਾ ਸੀ ਪਰ ਸਮਾਜ ਨਹੀਂ ਉਹਦੇ ਨਾਲ ਖੜਿਆ ਯਾਰ।
ਯਾਰ, ਗਰੀਬ ਬੰਦੇ ਨਾਲ ਹੀ ਹੁੰਦਾ ਯਾਰ। ਜੇ ਚਾਰ ਪੈਸੇ ਹੁੰਦੇ, ਭਾਵੇਂ ਕੁਛ ਹੋ ਜਾਂਦਾ ਯਾਰ।
ਕੀ ਹਾਲ ਆ ਬਲਵਿੰਦਰ ਜੀ? ਵਧੀਆ ਜੀ। ਹੋਰ ਠੀਕ ਹੋ? ਬਹੁਤ ਬੈਠੋ। ਕੀ ਬਣਿਆ ਬਲਵਿੰਦਰ ਜੀ ਫਿਰ?
ਯਾਰ ਬਣਨਾ ਕੀ ਹੈ? ਤੂੰ ਮੈਨੂੰ ਇੱਕ ਗੱਲ ਦੱਸ ਯਾਰ, ਇੱਥੇ ਮੇਰੀ ਆਪਦੇ ਵਾਸਤੇ ਸੀਗਾ? ਮੈਂ ਇਸ ਲੜਾਈ ਦੇ ਵਿੱਚ ਮੈਂ ਕੁਛ ਆਪਦਾ ਕੁਛ ਕਰਨਾ ਸੀਗਾ? ਮੇਰੀ ਤੇ ਇੱਕੋ ਆਵਾਜ਼ ਸੀਗੀ ਨਾ, ਜਿਹੜੇ ਬੰਦੇ ਕੱਚੇ ਬੰਦੇ ਲੱਗੇ ਹੋਏ ਆ ਜਿੰਨੇ ਇਹ ਇਨਸੋਰਸ ਹੋ ਜਾਣ, ਜਿਹੜੀ ਇਹਨਾਂ ਤੇ ਬੰਦਿਸ਼ ਆ, ਜਿਹੜੀ ਠੇਕੇਦਾਰੀ ਦੀ ਬੰਦਿਸ਼ ਆ, ਉਹ ਬੰਦਿਸ਼ ਟੁੱਟ ਗਈ ਯਾਰ। ਠੀਕ ਹੈ, ਮੇਰੇ ਇਕੱਲੇ ਦਾ ਕੰਮ ਸੀਗਾ ਯਾਰ? ਮੈਂ ਵੀ ਇਹ ਗੱਲ ਚਾਹੁੰਦਾ ਸੀਗਾ ਯਾਰ ਵੀ ਜਿਵੇਂ ਵੱਡੇ ਲੋਕਾਂ ਦੇ ਬੱਚੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਇਹਨਾਂ ਦੇ ਬੱਚੇ ਪੜ੍ਹਨ, ਮੇਰੇ ਬੱਚੇ ਪੜ੍ਹਨ, ਪਰ ਇੱਥੇ ਕੁਝ ਹੋਰ ਹੀ ਹੋ ਗਿਆ ਯਾਰ। ਜਿਹੜੇ ਸਮਾਜ ਦੇ ਵਿੱਚ ਸਾਡੇ ਲੀਡਰ ਨੇ, ਉਹਨਾਂ ਦੇ ਮੈਂ ਝੰਡੇ ਚੱਕਦਾ ਰਿਹਾ ਯਾਰ, ਉਹ ਅੱਜ ਮੇਰੇ ਇਸ ਹੱਕ ਦੀ ਲੜਾਈ ਦੇ ਨਾਲ ਨਹੀਂ ਖੜੇ ਯਾਰ। ਜਿਹੜੀ ਜਥੇਬੰਦੀਆਂ, ਜਿਹੜੀ ਅੱਜ ਯੂਨੀਅਨਾਂ ਚਲਾ ਰਹੇ ਜਿਹੜੇ ਬੰਦੇ, ਜਿਨ੍ਹਾਂ ਦੇ ਨਾਲ ਮੈਨੂੰ ਚੱਲਣਾ ਵੀ ਪੈਂਦਾ ਗਾ ਤੇ ਹੋਰ ਬੰਦੇ ਵੀ ਅਸੀਂ ਚਲਾਏ, ਤੇ ਉਹਨਾਂ ਨੇ ਕੀ ਕੀ ਕੀਤਾ? ਇਹ ਸਟ੍ਰਾਈਕ ਸਾਰੇ ਵਾਸਤੇ ਸੀਗੀ, ਮੇਰੇ ਇਕੱਲੇ ਵਾਸਤੇ ਸੀਗੀ? ਜੇ ਮੈਂ ਇਕੱਲੇ ਨੇ ਪੱਕਾ ਹੋਣਾ ਸੀਗਾ, ਇਹਦੇ ਵਿੱਚ ਸਾਰਿਆਂ ਨੇ ਹੋਣਾ ਸੀਗਾ। ਅੱਜ ਮੇਰੇ ਨਾਲ ਕੀ ਹੋਇਆ? ਕੋਈ ਬੰਦਾ, ਜਿਹੜੇ ਬੰਦੇ ਮੇਰੇ ਨਾਲ ਖੜਦੇ ਸੀਗੇ, ਮੇਰੇ ਨਾਲ ਹੀ ਨਹੀਂ ਖੜਦੇ ਪਏ। ਮੇਰਾ ਦੱਸ ਯਾਰ ਕੀ ਕਸੂਰ ਹੈ ਯਾਰ ਇਹਦੇ ਵਿੱਚ? ਹੜਤਾਲਾਂ ਸ਼ੁਰੂ ਹੁੰਦੀਆਂ ਸੀਗੀਆਂ, ਲੋਕ ਮੇਰੇ ਘਰ ਨੀਵਾਂ ਕਰ ਦਿੰਦੇ ਸੀ ਵੀ ਆ ਤੂੰ ਆ ਤੂੰ ਆ। ਸਾਡਾ ਇਹਦੇ ਵਿੱਚ ਸੀਗਾ ਕੁਝ? ਉਹ ਸਮਾਜ ਦੇ ਠੇਕੇਦਾਰ ਅੱਜ ਕਿੱਥੇ ਗਏ ਯਾਰ, ਜਿਹੜੇ ਮੈਨੂੰ ਘਰੋਂ ਵੀ ਆ ਕੇ ਲੈ ਕੇ ਜਾਂਦੇ, ਘਰੇ ਛੱਡ ਕੇ ਵੀ ਜਾਂਦੇ ਸੀਗੇ? ਅੱਜ ਉਹ ਬੰਦੇ ਕਿੱਥੇ ਗਏ ਯਾਰ?
ਬਲਵਿੰਦਰ ਜੀ, ਪਤਾ ਕੀ ਗੱਲ ਹੈ, ਜੇ ਉਹ ਬੰਦੇ ਤੁਹਾਡੇ ਨਾਲ ਖੜ ਜਾਂਦੇ ਤਾਂ ਅੱਜ ਇਹ ਕੁਝ ਹੋਣਾ ਨਹੀਂ ਸੀ, ਠੀਕ ਹੈ?
ਉਹ ਬਾਈ, ਉਹਨਾਂ ਬੰਦਿਆਂ ਨੇ ਦੀ ਤਾਂ ਸਾਰੀ ਕਹਾਣੀ ਵਿਗਾੜੀ ਹੋਈ ਹੈ ਇਹ।
ਗਲਤ ਗੱਲ ਹੈ ਉਹਨਾਂ ਦੀ।
ਤੈਨੂੰ ਮੈਂ ਦੱਸ ਨਹੀਂ ਸਕਦਾ ਯਾਰ, ਸਾਡੇ ਇੱਥੇ ਤਕਰੀਬਨ 7-800 ਬੰਦਾ ਕੱਚਾ ਗਾ, ਜਿਨ੍ਹਾਂ ਦੀ ਆਵਾਜ਼ ਬਣਿਆ ਸੀ।
ਗਲਤ ਕੀਤਾ।
ਜਿਹੜੀਆਂ ਪਹਿਲਾਂ ਵੀ ਇਹ ਹੜਤਾਲਾਂ ਹੋਈਆਂ ਨੇ, ਪਹਿਲਾਂ ਵੀ ਲੜਾਈਆਂ ਲੜੀਆਂ ਨੇ, ਪਰ ਜਿਹੜਾ ਮੇਰੇ ਨਾਲ ਹੋਇਆ ਇਹ ਪਹਿਲੇ ਵਾਰੀ ਹੋਇਆ ਗਾ। ਇਹ ਮੈਨੂੰ ਹਟਾਉਣਾ ਇਹਨਾਂ ਦਾ ਮਕਸਦ ਨਹੀਂ ਆ। ਜਿੰਨੇ ਕੱਚੇ ਬੰਦੇ ਤੇ ਬਾਲਮਿਕ ਸਮਾਜ ਆ ਜਾਂ ਐਸਸੀ ਸਮਾਜ ਆ, ਅਫਸਰਾਂ ਨੇ ਜਿਹੜਾ ਕੰਮ ਕੀਤਾ ਗਾ, ਉਹਨਾਂ ਨੂੰ ਦਬਾਉਣ ਦਾ ਕੰਮ ਕੀਤਾ ਗਾ। ਮੈਨੂੰ ਹਟਾਉਣਾ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਸੀਗੀ, ਪਰ ਹੁਣ ਕੋਈ ਵੀ ਕੱਚਾ ਬੰਦਾ ਆਵਾਜ਼ ਨਹੀਂ ਚੱਕ ਸਕੂਗਾ। ਬਚੀ ਕੁਚੀ ਯੂਨੀਅਨ ਇਹੋ ਜਿਹੀ ਹੋ ਗਈ, ਬਚੀ ਕੁਚੀ ਪ੍ਰਧਾਨ ਇਹੋ ਜਿਹਾ ਹੋ ਗਿਆ। ਜੇਕਰ ਪ੍ਰਧਾਨ ਮੇਰੇ ਪਿੱਛੇ ਸਟੈਂਡ ਲੈ ਜਾਂਦਾ ਨਾ, ਮੇਰੀ ਇਹ ਕੰਡੀਸ਼ਨ ਨਹੀਂ ਹੋਣੀ ਸੀਗੀ। ਅੱਜ ਮੈਨੂੰ ਪਤਾ ਗਾ ਮੇਰੇ ਤੇ ਕੀ ਬੀਤ ਰਹੀ ਆ, ਮੇਰੇ ਪਰਿਵਾਰ ਤੇ ਕੀ ਬੀਤ ਰਹੀ ਆ। ਕੋਈ ਮੇਰੇ ਪਿੱਛੇ ਹੈ ਨਹੀਂਗਾ ਕਮਾਉਣ ਵਾਲਾ। ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ ਗਾ ਅੱਜ, ਬਹੁਤ ਮਜਬੂਰ ਹੋ ਚੁੱਕਿਆ ਯਾਰ ਮੈਂ।
ਮੈਨੂੰ ਪਤਾ ਹੈਗਾ ਅੱਜ ਜੋ ਮੇਰੇ ਤੇ ਬੀਤ ਰਹੀ ਆ, ਜੇ ਮੈਨੂੰ ਕੁਝ ਹੋ ਜਾਏ ਤੇ ਮੇਰੇ ਬੱਚਿਆਂ ਨਾਲ ਕੀ ਬਣੂਗਾ। ਪਰ ਇਹ ਲੋਕਾਂ ਨੇ, ਇਹ ਸਮਾਜ ਦੇ ਠੇਕੇਦਾਰਾਂ ਨੇ ਕੁਝ ਨਹੀਂ ਸੋਚਿਆ ਯਾਰ। ਜਿਹੜੇ ਦੌਰ ਦੇ ਵਿੱਚ ਮੈਂ ਚੱਲ ਰਿਹਾਗਾ, ਇਹ ਨਹੀਂ ਸੋਚ ਸਕਦੇ।
ਚਲੋ ਕੋਈ ਨਹੀਂ ਬਾਈ, ਕੋਈ ਨਹੀਂ, ਖੜੇ ਆ ਤੁਹਾਡੇ ਨਾਲ।
ਉਹ ਬਾਈ ਤੇਰੇ ਖੱਲੇ ਖੜਨ
ਮਨ ਖਰਾਬ ਨਹੀਂ ਕਰੀਦਾ ਹੁੰਦਾ।
ਵਿੱਕੀ, ਜਿਵੇਂ ਤੂੰ ਮੇਰੇ ਮੋਢੇ ਤੇ ਹੱਥ ਰੱਖਿਆ ਨਾ, ਜੇਕਰ ਇਹ ਲੋਕ, ਜੇਕਰ ਇਹ ਰੱਖ ਦਿੰਦੇ ਜਿਹੜੇ ਸਾਡੇ ਸਮਾਜ ਦੇ, ਸਾਡੇ ਲੋਕਾਂ ਦੀ ਰੀੜ੍ਹ ਦੀ ਹੱਡੀ ਬਣਦੇ ਆ, ਮੇਰੇ ਨਾਲ ਨਹੀਂ ਆਇਆ ਹੋਣਾ ਸੀਗਾ। ਮੇਰੇ ਨਾਲ ਛੱਡ, ਇਹ ਜਿਹੜਾ ਫਾਹਾ ਮੇਰੇ ਗਲੇ 'ਚ ਪਿਆ ਹੈਗਾ, ਹੁਣ ਹੋਰਾਂ ਲੋਕਾਂ 'ਚ ਵੀ ਪਊਗਾ। ਇਹ ਬਾਈ ਇਹ ਕੱਲੇ ਕੱਲੇ ਨੂੰ ਮਾਰਨਗੇ ਹੁਣ, ਚਾਹੇ ਇਹਦੇ ਵਿੱਚ ਕੋਈ ਰੈਗੂਲਰ ਹੋਵੇ ਚਾਹੇ ਕੋਈ ਕੱਚਾ ਹੋਵੇ।
ਕੀਤਾ ਤਾਂ ਸਮਾਜ ਨੇ ਗਲਤੀ ਹੈ,
ਇੱਕ ਤਾਂ ਸਰਕਾਰਾਂ ਹੀ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਮਾਰੂ ਨੀਤੀਆਂ ਰੱਖਦੀਆਂ ਸੀ, ਹੁਣ ਉਹ ਲੋਕ ਵੀ ਹੋ ਗਏ ਯਾਰ ਜਿਹੜੇ ਸਾਡੇ ਨਾਲ ਦੇ ਆ, ਜਿਹੜੇ ਅਸੀਂ ਵੋਟਾਂ ਪਾ ਕੇ ਪ੍ਰਧਾਨ ਬਣਾਏ ਆ, ਅੱਜ ਕੱਲ ਉਹ ਲੋਕ ਵੀ ਹੋ ਗਏ ਆ।
ਵਿਕੇ ਪਏ ਆ ਸਭ ਤਾਂ,
ਬਸ ਸਭ ਵਿਕੇ ਹੋਏ ਆ ਬਾਈ, ਇੱਥੇ ਕੋਈ ਫਾਇਦਾ ਨਹੀਂਗਾ।
ਉਹੀ ਤਾਂ ਗੱਲ ਹੈ।
ਠੀਕ ਆ, ਜਿਹਦੀ ਲਾਠੀ ਆ ਉਸਕੀ ਭੈਂਸ ਹੀ ਆ, ਬਸ ਬਹੁਤ ਬੁਰਾ ਹਾਲ ਆ। ਠੀਕ ਹੈ, ਤੇ ਮੈਂ ਤਾਂ ਸ਼ਾਇਦ ਇਸ ਮਾਰ ਨੂੰ ਝੱਲ ਲੂੰਗਾ, ਪਰ ਆਉਣ ਵਾਲੇ ਟਾਈਮ 'ਚ ਬਹੁਤ ਲੋਕਾਂ ਨਾਲ ਐ ਹੋਣੀ ਆ, ਬਹੁਤ ਲੋਕਾਂ ਨਾਲ ਐ ਹੋਣੀ ਆ। ਠੀਕ ਹੈ, ਝੱਲ ਨਹੀਂ ਸਕਣਗੇ।
ਕੋਈ ਨਹੀਂ ਬਾਈ, ਰੱਬ ਦੇਖਦਾ।
ਰੱਬ ਤਾਂ ਦੇਖਦਾ, ਰੱਬ ਨੇ ਜਿੱਦੇ ਮਾਰ ਮਾਰੀ ਨਾ, ਬਹੁਤ ਭੈੜੀ ਮਾਰ ਮਾਰਨਗੇ। ਠੀਕ ਹੈ, ਮੇਰੇ ਤਾਂ ਇਹਨਾਂ ਨੇ ਸਿੱਧੀ ਮਾਰੀ ਆ, ਜਿਹੜੀ ਪ੍ਰਮਾਤਮਾ ਦੀ ਇਹਨਾਂ ਤੇ ਮਾਰ ਪੈਣੀ ਆ, ਬਹੁਤ ਮਾੜੀ ਮਾਰ ਪਊਗੀ ਮੇਰਾ ਵੀਰ। ਠੀਕ ਹੈ, ਇਹ ਸੋਚ ਲੈਣਗੇ ਵੀ ਸ਼ਾਇਦ ਅਸੀਂ ਉਸ ਟਾਈਮ ਮਾੜਾ ਕੰਮ ਕੀਤਾਗਾ ਕੋਈ।
ਚੱਲ ਕੋਈ ਨਹੀਂ ਬਾਈ, ਮਨ ਖਰਾਬ ਨਾ ਕਰ। ਕੋਈ ਨਹੀਂ ਬਾਈ, ਲੇਬਰ ਕੋਰਟ ਲਾਇਆ ਹੋਇਆ ਨਾ ਕੇਸ, ਕੋਈ ਨਹੀਂ, ਉੱਥੇ ਹੱਲ ਹੋ ਜਾਊਗਾ। ਸਾਰੇ ਅਫਸਰ ਮਾੜੇ ਨਹੀਂ ਹੁੰਦੇ, ਚੰਗੇ ਵੀ ਬਥੇਰੇ, ਚੰਗੇ ਬਥੇਰੇ ਹੁੰਦੇ ਆ।
ਹਾਂ, ਇਸੇ ਆਸ ਤੇ ਲਾਇਆ, ਇਸੇ ਆ,
ਐਵੇਂ ਜਿਹੜੇ ਤੁਹਾਡੇ 9-10 ਸਾਲ ਲੱਗੇ ਆ ਨਾ, ਉਹ ਵੇਸਟ ਨਹੀਂ ਜਾਣਗੇ, ਠੀਕ ਹੈ।
ਬਿਲਕੁਲ ਬਿਲਕੁਲ, ਬਸ ਇਸੇ ਆਸ ਤੇ ਲਾਇਆ ਯਾਰ ਵੀ ਚਲੋ ਇੱਥੇ ਜੋ ਮੇਰੇ ਨਾਲ ਧੱਕਾ ਹੋ ਗਿਆ ਸੋ ਹੋ ਗਿਆ, ਵੀ ਉੱਥੇ ਤਾਂ ਮੇਰੀ ਸੱਚਾਈ ਸਾਹਮਣੇ ਆਊਗੀ ਨਾ ਵੀ ਮੈਂ ਇੱਕ ਸਹੀ ਸੀਗਾ। ਤੇ ਹੁਣ ਤਾਂ ਉੱਥੇ ਹੀ ਆਸ ਹੈ ਯਾਰ ਵੀ।
ਨਹੀਂ ਨਹੀਂ, ਬਸ ਹੌਸਲਾ ਰੱਖੋ ਬਾਈ ਯਾਰ।
ਚਲੋ ਓਕੇ ਯਾਰ, ਹੌਸਲਾ ਹੀ ਆ ਹੁਣ ਤਾਂ ਬਸ।
ਹਾਂ ਚਲੋ ਠੀਕ ਹੈ, ਟਾਈਮ ਹੋਇਆ ਪਿਆ ਤੁਹਾਡੇ ਕੰਮ ਦਾ, ਜਾ ਵੜੋ ਫਿਰ ਤੁਸੀਂ।
ਹਾਂ ਚਲੋ ਠੀਕ, ਓਕੇ ਵੀਰੇ।
ਕੋਈ ਨਹੀਂ, ਨਾਲ ਖੜੇ ਆ ਤੁਹਾਡੇ, ਠੀਕ ਹੈ ਜੀ, ਟੈਨਸ਼ਨ ਨਹੀਂ ਲੈਣੀ, ਠੀਕ ਹੈ।
ਨਹੀਂ ਨਹੀਂ, ਡਿਊਟੀ ਤੇ ਆ।